ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ desi tasty khanna with Sukhman ਦੇ ਚੈਨਲ ਤੇ। ਅੱਜ ਅਸੀਂ ਹਰੇ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਹਰੇ ਕੱਦੂ ਨੂੰ ਅਸੀਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਹਦੇ ਵਾਸਤੇ ਮੈਂ ਹਰੇ ਕੱਦੂ ਨੂੰ ਧੋ ਸਵਾਰ ਕੇ ਕੱਟ ਲਿਆ ਸੀ। ਇੱਧਰ ਅਸੀਂ ਦੋ ਤੋਂ ਤਿੰਨ ਪਿਆਜ਼ ਲੰਬੇ ਲੰਬੇ ਸਲਾਈਸ ਵਿੱਚ ਕੱਟ ਲਏ ਆ। ਇੱਧਰ ਅਸੀਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਸੀ, ਜੀਰਾ, ਹਲਦੀ ਤੇ ਨਮਕ। ਗੈਸ ਤੇ ਅਸੀਂ ਪੈਨ ਰੱਖ ਲਿਆ। ਦੋ ਕੜਛੀਆਂ ਅਸੀਂ ਇਹਦੇ ਵਿੱਚ ਸਰ੍ਹੋਂ ਦੇ ਤੇਲ ਦੀਆਂ ਪਾਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਦਿਆਂਗੇ। ਤੇਲ ਸਾਡਾ ਗਰਮ ਹੋ ਚੁੱਕਿਆ ਜੀ। ਜੀਰਾ ਐਡ ਕਰਾਂਗੇ, ਅਦਰਕ ਲਸਣ ਦਾ ਪੇਸਟ ਐਡ ਕਰਾਂਗੇ ਜੀ। ਨਾਲ ਹੀ ਅਸੀਂ ਪਿਆਜ਼ ਐਡ ਕਰ ਦਾਂਗੇ। ਪਿਆਜ਼ ਸਾਡਾ ਜਦੋਂ ਤੱਕ ਬਰਾਊਨ ਨਹੀਂ ਹੁੰਦਾ, ਉਦੋਂ ਤੱਕ ਅਸੀਂ ਪਿਆਜ਼ ਨੂੰ ਭੁੰਨਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਮਸਾਲਾ ਜਿਹੜਾ ਕਿ ਭੁੱਜ ਰਿਹਾ। ਹਾਂਜੀ, ਮਸਾਲਾ ਸਾਡਾ ਭੁੱਜ ਚੁੱਕਿਆ ਜੀ। ਹੁਣ ਅਸੀਂ ਇਹਦੇ ਵਿੱਚ ਆਪਣਾ ਨਮਕ, ਹਲਦੀ ਤੇ ਮਸਾਲਾ ਐਡ ਕਰਾਂਗੇ। ਨਮਕ, ਹਲਦੀ, ਧਨੀਆ ਪਾਊਡਰ, ਨਾਲ ਹੀ ਅਸੀਂ ਕੱਦੂ ਜਿਹੜਾ ਕੱਟਿਆ ਸੀਗਾ ਉਹਨੂੰ ਵਿੱਚ ਐਡ ਕਰ ਦਿੱਤਾ। ਹਾਂਜੀ ਜੀ, ਕੱਦੂ ਨੂੰ ਅਸੀਂ ਮਿਕਸ ਕਰ ਦਿੱਤਾ।
ਹੁਣ ਅਸੀਂ ਇਹਨੂੰ ਢੱਕ ਕੇ ਦਸ ਮਿੰਟ ਤੱਕ ਪਕਾਵਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਦਸ ਮਿੰਟ ਤੱਕ ਪਕਾਵਾਂਗੇ, ਫਿਰ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੜਛੀ ਮਾਰ ਕੇ ਦੇਖਾਂਗੇ। ਹਾਂਜੀ, ਦਸ ਮਿੰਟ ਹੋ ਗਏ ਆ ਜੀ ਸਾਡੀ ਸਬਜ਼ੀ ਨੂੰ ਬਣਦਿਆਂ ਨੂੰ। ਹੁਣ ਅਸੀਂ ਢੱਕਣ ਚੱਕ ਕੇ ਦੇਖਦੇ ਹਾਂ ਸਬਜ਼ੀ ਸਾਡੀ ਕਿੰਨੀ ਕੁ ਤਿਆਰ ਹੋਈ ਆ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ ਸਬਜ਼ੀ ਸਾਡੀ ਬਣ ਰਹੀ ਆ। ਹੁਣ ਅਸੀਂ ਇਹਦੇ ਵਿੱਚ ਕੜਛੀ ਮਾਰਾਂਗੇ। ਥੋੜ੍ਹੀ ਜਿਹੀ ਕਸਰ ਹਜੇ ਸਾਡੀ ਸਬਜ਼ੀ 'ਚ ਰਹਿੰਦੀ ਆ। ਪੰਜ ਕੁ ਮਿੰਟ ਅਸੀਂ ਹੋਰ ਇਹਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਦੇਖ ਸਕਦੇ ਹਾਂ ਜੀ ਤੁਸੀਂ, ਸਾਡੀ ਸਬਜ਼ੀ ਜਿਹੜੀ ਆ ਕਿ ਬਣ ਕੇ ਬਿਲਕੁਲ ਤਿਆਰ ਆ। ਬਿਲਕੁਲ ਵਧੀਆ ਤਰੀਕੇ ਨਾਲ ਘੁਲ ਗਈ ਹੈ ਜੀ ਸਾਡੀ ਸਬਜ਼ੀ। ਹਾਂਜੀ, ਦੇਖ ਸਕਦੇ ਹਾਂ ਜੀ ਤੁਸੀਂ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ ਜੀ। ਬਿਲਕੁਲ ਹੀ ਘੱਟ ਸਮੇਂ ਦੇ ਨਾਲ ਅਸੀਂ ਅਤੇ ਬਿਲਕੁਲ ਘੱਟ ਮਿਰਚ ਮਸਾਲਿਆਂ ਦੇ ਨਾਲ ਅਸੀਂ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਅਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਘਰ ਵਿੱਚ ਜ਼ਰੂਰ ਟਰਾਈ ਕਰਿਓ ਜੀ ਅਤੇ ਬਣਾ ਕੇ ਖਾਇਓ। ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤੇ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਵੱਧ ਤੋਂ ਵੱਧ ਸਪੋਰਟ ਕਰੋ। Thank you ਜੀ।